ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਨਮਸਕਾਰ, ਰਾਮ ਰਾਮ। ਹਾਂਜੀ ਦੋਸਤੋ, ਆਪਾਂ ਅੱਜ ਹੋਇਆ ਲਾਈਵ ਤੇ ਤੁਹਾਡੇ ਨਾਲ ਇੱਕ ਪੰਜਾਬ ਦੇ ਮੁੱਦੇ ਤੇ, ਪੰਜਾਬ ਦੀ ਸਿਆਸਤ ਤੇ ਕਰਦੇ ਹਾਂ ਗੱਲ। ਆਪਾਂ ਨੂੰ ਪਤਾ ਹੈ ਪੰਜਾਬ ਦੇ ਵਿੱਚ ਜਿਮਨੀ ਚੋਣ ਆ ਗਈ ਹੈ, ਜਿਹਦੇ ਵਿੱਚ ਉਲਟਾ ਪੁਲਟੀ ਲੀਡਰਾਂ ਦੀ, ਵਰਕਰਾਂ ਦੀ ਹੋਣੀ ਸ਼ੁਰੂ ਹੋ ਗਈ ਹੈ। ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਮੌਜੂਦਾ ਪਾਰਟੀ, ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਨੂੰ ਇੱਕ ਵਾਰ ਝਟਕਾ ਲੱਗ ਸਕਦਾ ਹੈ, ਕਿਉਂਕਿ ਜੋ ਗਿੱਦੜਬਾਹਾ ਹਲਕੇ ਤੋਂ ਡਿੰਪੀ ਢਿੱਲੋਂ ਜੀ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਗਏ ਨੇ, ਕਿਸੇ ਟਾਈਮ ਵੀ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਵਾਪਸ akalidal ਵਿੱਚ ਜਾ ਸਕਦੇ ਨੇ। ਉਸ ਦਾ ਇੱਕ ਹੀ ਕਾਰਨ ਹੈ ਕਿ ਕੱਲ੍ਹ ਸੁਖਬੀਰ ਸਿੰਘ ਬਾਦਲ ਦੀ ਇੱਕ ਬਹੁਤ ਹੀ ਜ਼ਿਆਦਾ ਵੀਡੀਓ ਇੰਟਰਵਿਊ ਵਾਲਾ ਕਲਿੱਪ ਵਾਇਰਲ ਹੋ ਰਿਹਾ ਸੀ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਜੀ ਇੰਨੇ ਜ਼ਿਆਦਾ ਭਾਵੁਕ ਹੋਏ ਦਿਖੇ ਨਜ਼ਰ ਆਏ ਤੇ ਲੋਕਾਂ ਦੇ ਅਲੱਗ-ਅਲੱਗ ਰਾਏ ਕਮੈਂਟਾਂ ਵਿੱਚ, ਕੋਈ ਡਿੰਪੀ ਢਿੱਲੋਂ ਨੂੰ ਕੀ ਬੋਲ ਰਿਹਾ ਸੀ, ਕੋਈ ਗੱਦਾਰ, ਕੋਈ ਕੀ, ਕੋਈ ਕੀ ਕੁਝ ਬੋਲ ਰਿਹਾ ਸੀ, ਪਰ ਡਿੰਪੀ ਢਿੱਲੋਂ ਵੀ ਸੋਚਦਾ ਹੋਊਗਾ। ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਇੱਕ ਆਫਰ ਵੀ ਕੀਤਾ ਕਿ ਡਿੰਪੀ ਢਿੱਲੋਂ ਜੇ ਇੱਕ ਮਹੀਨੇ ਬਾਅਦ ਵੀ akalidal ਵਿੱਚ ਵਾਪਸ ਆਉਂਦੇ ਨੇ ਤਾਂ ਅਸੀਂ ਉਹਨਾਂ ਨੂੰ ਜੀ ਆਇਆਂ ਆਖਦਾ ਤੇ ਉਸੇ ਤਰ੍ਹਾਂ ਹੀ ਮਾਣ ਤੇ ਸਨਮਾਨ ਦਿਆਂਗੇ ਤੇ ਟਿਕਟ ਉਹਨਾਂ ਨੂੰ ਹੀ ਦਿਆਂਗੇ। ਆਪਾਂ ਜੇ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਜੀ ਦੀ, ਜਿੰਨੇ ਭਾਵੁਕ ਇਸ ਇੰਟਰਵਿਊ ਵਿੱਚ, ਇਸ ਵੀਡੀਓ ਵਿੱਚ ਦਿਖਾਈ ਦਿੱਤੇ, ਇਸ ਤੋਂ ਪਹਿਲਾਂ ਕਿੰਨੇ ਪਾਰਟੀ ਦੇ ਲੀਡਰ ਵੱਡੇ ਵੱਡੇ ਥੰਮ ਪਾਰਟੀ ਵਿੱਚੋਂ ਨਿਕਲ ਕੇ ਬਾਹਰ ਆਏ ਤਾਂ ਸੁਖਬੀਰ ਸਿੰਘ ਬਾਦਲ ਜੀ ਦੇ ਖਿਲਾਫ ਬਹੁਤ ਕੁਝ ਬੋਲੇ, ਤਾਂ ਉਹਨਾਂ ਨੇ ਆਪਣੇ ਧੜੇ ਵੀ ਬਣਾਏ। ਉਸ ਟਾਈਮ ਸੁਖਬੀਰ ਸਿੰਘ ਬਾਦਲ ਨਹੀਂ ਡੋਲਿਆ, ਪਰ ਇੱਕ ਡਿੰਪੀ ਢਿੱਲੋਂ ਜਿਹਨੂੰ ਆਪਣਾ ਇੱਕ ਭਰਾ, ਇੱਕ ਸੱਜੀ ਬਾਂਹ ਗਿੱਦੜਬਾਹਾ ਹਲਕੇ ਤੋਂ ਮੰਨਦਾ ਸੀ, ਜਦੋਂ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਜਾਂਦਾ ਤਾਂ ਬਹੁਤ ਹੀ ਜ਼ਿਆਦਾ ਭਾਵੁਕ ਨਜ਼ਰ ਦਿਖੇ। ਇੰਨਾ ਕਦੇ ਹਾਰਨ ਤੇ ਵੀ ਦੁੱਖ ਮਹਿਸੂਸ ਨਹੀਂ ਕੀਤਾ, ਇੰਨਾ ਕਦੇ ਪਾਰਟੀ ਦੇ ਵੱਡੇ ਵੱਡੇ ਲੀਡਰ ਬਾਹਰ ਜਾਣ ਤੇ ਖੁੱਲ੍ਹ ਕੇ ਉਹਨਾਂ ਦੇ ਖਿਲਾਫ ਬੋਲਣ ਤੇ ਵੀ ਨਹੀਂ ਘਬਰਾਏ, ਜਿੰਨਾ ਕੱਲ੍ਹ ਉਦਾਸ ਤੇ ਮਹਿਸੂਸ ਉਹਨਾਂ ਨੇ ਕੀਤਾ। ਤਾਂ ਇਹ ਗੱਲ ਡਿੰਪੀ ਢਿੱਲੋਂ ਵੀ ਸੋਚਦਾ ਹੋਊਗਾ ਕਿ ਮੈਂ ਕੀ ਕਰ ਲਿਆ। ਕਿੰਨਾ ਮਾਨ ਸਨਮਾਨ ਸੁਖਬੀਰ ਸਿੰਘ ਬਾਦਲ ਜੀ ਨੇ, ਸੁਖਬੀਰ ਸਿੰਘ ਬਾਦਲ ਜੀ ਦੀ ਪਾਰਟੀ akalidal ਨੇ ਦਿੱਤਾ ਸੀ, ਪਰ ਸੁਖਬੀਰ ਸਿੰਘ ਬਾਦਲ ਜੀ ਕਹਿ ਰਹੇ ਸੀ ਕਿ ਇੰਨਾ ਮਾਣ ਤੇ ਸਨਮਾਨ ਆਮ ਆਦਮੀ ਪਾਰਟੀ ਨਹੀਂ ਦੇਵੇਗੀ। ਦੋਸਤੋ, ਜੇ ਆਪਾਂ ਹੁਣ ਗੱਲ ਕਰੀਏ 2007 ਤੋਂ ਲੈ ਕੇ 2017 ਵਿੱਚ ਬਹੁਤ ਹੀ ਜ਼ਿਆਦਾ ਕੰਮ ਪੰਜਾਬ ਦੇ ਵਿੱਚ ਹੋਏ ਸੀ, ਬਹੁਤ ਹੀ ਜ਼ਿਆਦਾ। ਤੇ ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, 5 ਸਾਲ ਰਹੀ ਤੇ 2 ਤੋਂ 3 ਸਾਲ ਆਮ ਆਦਮੀ ਪਾਰਟੀ ਨੂੰ ਹੋ ਗਏ, ਜੋ ਕਿ ਹੁਣ ਵੀ ਕੰਮ ਲਗਭਗ ਪਿੰਡਾਂ ਦੀਆਂ ਸੜਕਾਂ ਦੇ ਮਾੜੇ ਹਾਲਾਤ ਨੇ। ਪਰ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਵਿੱਚ ਜ਼ਰੂਰ ਇਹ ਕੰਮ ਹੋਊਗਾ, ਕਦੇ ਵੀ ਡਿੰਪੀ ਢਿੱਲੋਂ ਵਾਪਸ ਜਾ ਸਕਦਾ ਹੈ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਨੂੰ ਆਫਰ ਕਰਦੇ ਪਏ ਨੇ। ਜੇ ਆਪਾਂ ਗੱਲ ਕਰੀਏ, ਕੋਈ ਇੰਨਾ ਦੁੱਖ ਦੁਸ਼ਮਣ ਦੇ ਮਾਰਨ ਦਾ ਨਹੀਂ ਹੁੰਦਾ ਜਿੰਨਾ ਕੋਈ ਸੱਜਣ ਮਾਰਦਾ ਹੈ। ਹਾਂਜੀ ਦੋਸਤੋ, ਉਹ ਗਾਣਾ ਇੱਕ ਆਇਆ ਸੀ ਨਵਾਂ, ਬਾਜੀ ਮਾਰ ਗਿਆ ਬਠਿੰਡੇ ਵਾਲਾ ਗੱਭਰੂ, ਬਾਕੀ ਰਹਿ ਗਏ ਹਾਲ ਪੁੱਛਦੇ। ਤਾਂ ਉਹੀ ਗੱਲ ਬਣੀ, ਬਾਜੀ ਮਾਰ ਗਿਆ ਬੱਸਾਂ ਵਾਲਾ ਡਿੰਪੀ, ਭਮੱਕੜ ਰਹਿ ਗਏ ਦਰੀਆਂ ਵਿਛਾਉਂਦੇ। ਤਾਂ ਜਿਹੜੇ ਹੁਣ ਵਿਚਾਰੇ 2012 ਤੋਂ ਲੈ ਕੇ 2024 ਤੱਕ ਆਮ ਆਦਮੀ ਪਾਰਟੀ ਦੇ ਲਈ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਲਈ ਮਿਹਨਤ ਕੀਤੀ, ਜਿਤਾਇਆ, ਆਪਣੇ ਹਲਕੇ ਗਿੱਦੜਬਾਹਾ ਤੋਂ ਜ਼ੋਰ ਲਾਇਆ, ਜਿਨ੍ਹਾਂ ਨੇ ਉਸ ਟਾਈਮ ਰਾਜੇ ਵੜਿੰਗ ਨਾਲ ਵੀ ਵੈਰ ਪਾਏ, ਕਾਂਗਰਸ ਨਾਲ ਵੀ, ਅਕਾਲੀਆਂ ਨਾਲ ਵੀ, ਅੱਜ ਉਹ ਕੀ ਸੋਚਦੇ ਹੋਣਗੇ ਬਈ ਜਿਹੜੇ ਹੁਣ ਵਿਚਾਰੇ ਆਗੂ ਸੀ, ਹੁਣ ਉਹ ਇਨਸਾਨ ਨਹੀਂ ਨੇ ਆਮ ਆਦਮੀ ਪਾਰਟੀ ਦੇ? ਭਗਵੰਤ ਮਾਨ ਜੀ ਇਹ ਕਹਿੰਦੇ ਸੀ ਕਿ ਅਸੀਂ ਆਮ ਘਰਾਂ ਦੇ ਲੋਕਾਂ ਨੂੰ ਟਿਕਟ ਦਿਆਂਗੇ, ਪਰ ਹੁਣ ਆਮ ਘਰਾਂ ਦੇ ਕਾਕੇ ਕਿਉਂ ਨਹੀਂ ਲੱਭ ਰਹੇ? ਕਿਉਂ ਤੁਹਾਨੂੰ ਦੂਜੀਆਂ ਪਾਰਟੀਆਂ ਵਿੱਚੋਂ ਲਿਆਉਣੇ ਪੈ ਗਏ? ਕੀ ਤੁਹਾਨੂੰ ਆਪਣੇ ਹੀ ਲੋਕਾਂ ਤੇ ਵਿਸ਼ਵਾਸ ਨਹੀਂ ਹੈ? ਇਹ ਗੱਲ ਉੱਥੋਂ ਦੇ ਲੋਕਾਂ ਦੀ ਕਹਿਣੀ ਹੈ ਕਿ ਖੁੱਲ੍ਹ ਕੇ ਡਿੰਪੀ ਢਿੱਲੋਂ ਦੇ ਵਿਰੋਧ ਵਿੱਚ ਵੀ ਆਏ ਨੇ ਕੁਝ ਆਮ ਆਦਮੀ ਪਾਰਟੀ ਦੇ ਵਰਕਰ ਤੇ akalidal ਦੇ ਵਰਕਰ ਵੀ। ਤੇ ਉਧਰ ਰਾਜਾ ਵੜਿੰਗ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦੀ ਘਰਵਾਲੀ ਲਈ ਰਾਹ ਪੱਧਰਾ ਹੋ ਗਿਆ। ਜੇਕਰ ਰਾਜਾ ਵੜਿੰਗ ਜੀ ਦੀ ਘਰਵਾਲੀ ਅੰਮ੍ਰਿਤਾ ਵੜਿੰਗ ਚੋਣ ਮੈਦਾਨ ਵਿੱਚ ਆਉਂਦੀ ਹੈ ਤਾਂ ਲਗਭਗ ਜਿੱਤਣ ਦੇ ਚਾਂਸ 101% ਦਿਖਾਈ ਦੇ ਰਹੇ ਨੇ। ਜੇਕਰ ਡਿੰਪੀ ਢਿੱਲੋਂ akalidal party ਤੋਂ ਉਮੀਦਵਾਰ ਹੁੰਦੇ ਤਾਂ akalidal party ਦੇ ਉਮੀਦਵਾਰ ਦੀ ਜਿੱਤ ਪੱਕੀ ਸੀ, ਕਿਉਂਕਿ ਲੋਕ ਖਫਾ ਹੋ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਵਾਅਦਿਆਂ ਤੋਂ ਤੇ ਉਹਨਾਂ ਤੋਂ ਹਰ ਧਰਮ, ਹਰ ਵਰਗ ਪਿੱਛੇ ਹਟ ਗਿਆ, ਦੁਖੀ ਹੋ ਚੁੱਕਿਆ ਹੈ। ਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਜੀ ਦੀ। ਸੁਖਬੀਰ ਸਿੰਘ ਬਾਦਲ ਜੀ ਇੱਕ ਉਹ ਨੇਤਾ ਨੇ ਜਿਹੜੇ ਕਦੇ ਵੀ ਨਹੀਂ ਘਬਰਾਏ ਸੀ, ਪਰ ਡਿੰਪੀ ਢਿੱਲੋਂ ਦੇ ਜਾਣ ਵਿੱਚ ਬਹੁਤ ਹੀ ਜ਼ਿਆਦਾ ਮਹਿਸੂਸ ਉਹਨਾਂ ਨੂੰ ਹੋਇਆ। ਤੇ ਦੋਸਤੋ, ਤੁਸੀਂ ਜ਼ਰੂਰ ਆਪਣੀ ਰਾਏ ਦਿਓ, ਗਿੱਦੜਬਾਹਾ ਹਲਕੇ ਤੋਂ ਕੌਣ ਬਾਜੀ ਮਾਰ ਸਕਦਾ ਹੈ? ਕਾਂਗਰਸ, ਆਮ ਆਦਮੀ ਪਾਰਟੀ, akalidal ਜਾਂ BJP.